ਬਠਿੰਡਾ ਵਿਖੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਐਸਜੀਪੀਸੀ ਨਰਿੰਦਰ ਸਿੰਘ ਨੇ ਕਿਹਾ ਹੈ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਸਾਡੇ ਕੋਲ ਇਹ ਕਾਰਵਾਈ ਕੀਤੀ ਗਈ। ਉੱਥੇ ਥਾਣਾ ਕੈਨਾਲ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਨੌਜਵਾਨ ਦੇ ਕੋਲੋਂ ਅੱਧਾ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਵੱਲੋਂ ਵੱਖ-ਵੱਖ ਧਾਰਾ ਤਹਿਤ ਮਾਮਲਾ ਜਿਹੜਾ ਦਰਜ ਕਰ ਲਿੱਤਾ ਗਿਆ ਹੈ। ਦੱਸ ਦਈਏ ਕਿ ਤੁਹਾਨੂੰ ਇਹ ਵਿਅਕਤੀ ਜੋ ਕਿ ਫਾਜ਼ਿਲਕਾ ਵਿਖੇ ਕੁਝ ਨੌਜਵਾਨਾਂ ਦੇ ਨਾਲ ਲਿੰਕ ਦੇ ਵਿੱਚ ਸੀ ਅਤੇ ਪਾਕਿਸਤਾਨ ਦੇ ਜ਼ਰੀਏ ਇਸ ਕੋਲ ਹੈਰੋਇਨ ਆਈ ਸੀ। ਉੱਥੇ ਹੀ ਮੁੱਢਲੀ ਜਾਂਚ ਪੜਤਾਲ ਦੇ ਵਿੱਚ ਪੁੱਛ ਪੜਤਾਲ ਕੀਤੀ ਗਈ ਹੈ ਤਾਂ ਪਤਾ ਲੱਗਿਆ ਹੈ ਕਿ ਇਹ ਬੀਏ ਦਾ ਸਟੂਡੈਂਟ ਹੈ ਜੋ ਪੜ੍ਹਾਈ ਕਰਦਾ ਹੈ ਤੇ ਈਜ਼ੀ ਮਨੀ ਦੇ ਜ਼ਰੀਏ ਇਸਨੇ ਇਹ ਕੰਮ ਕੀਤਾ।
ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਅਗਵਾਈ ਦੇ ਵਿੱਚ ਐਸਐਚਓ ਕਨਾਲ ਕਲੋਨੀ ਵੱਲੋਂ ਕੱਲ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀਗੀ। ਇਹ ਕਿਸਾਨ ਚੌਂਕ ਦੇ ਵਿੱਚ ਐਸਆਈ ਹਰਜੀਵਨ ਸਿੰਘ ਵੱਲੋਂ, ਜੋ ਕਿ ਐਸਐਚਓ ਥਾਣਾ ਕਨਾਲ ਕਲੋਨੀ ਦਾ ਕੰਮ ਵੀ ਕਰਦੇ ਆ, ਉਹਨਾਂ ਵੱਲੋਂ ਉੱਥੇ ਨਾਕਾ ਲਗਾਇਆ ਗਿਆ ਸੀਗਾ। ਡਿਊਰਿੰਗ ਨਾਕਾਬੰਦੀ ਜਿਹੜਾ ਇੱਕ ਮੋਟਰਸਾਈਕਲ ਸੀਗਾ, ਉਹਨੂੰ ਇਹਨਾਂ ਨੇ ਇੰਟਰਸੈਪਟ ਕੀਤਾ। ਜਦੋਂ ਉਹਨੂੰ ਰੋਕਿਆ ਤਾਂ ਉਹਦੀ ਜਿਹੜੀ ਹਰਕਤ ਸੀਗੀ, ਉਹ ਸ਼ੱਕੀ ਲੱਗੀ। ਉਹਦੀ ਪ੍ਰੋਪਰ ਚੈਕਿੰਗ ਕਰਨ ਤੇ ਜਿਹੜੀ ਉਹਦੇ ਪੋਜੈਸ਼ਨ ਦੇ ਵਿੱਚੋਂ ਅੱਧਾ ਕਿਲੋ ਹੈਰੋਇਨ ਜਿਹੜੀ ਹੈਗੀ ਬਰਾਮਦ ਹੋਈ, ਜਿਸ ਸਬੰਧ ਦੇ ਵਿੱਚ ਐਸਆਈ ਹਰਜੀਵਨ ਸਿੰਘ ਵੱਲੋਂ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਨੰਬਰ 177 ਅੰਡਰ ਸੈਕਸ਼ਨ 21C NDPS act ਦਰਜ ਰਜਿਸਟਰ ਕੀਤਾ ਗਿਆ ਤੇ ਜਿਹੜੀ ਹੈਗੀ ਮੁਕੱਦਮੇ ਦੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਸੋ ਇਹਦੇ ਵਿੱਚ ਇਹ ਦੱਸਣਾ ਹੋਊਗਾ ਕਿ ਜਿਹੜਾ ਇਹ ਲੜਕਾ ਗੁਰਪ੍ਰੀਤ ਸਿੰਘ ਗੋਰੀ, ਇਹ ਪੁੱਤਰ ਮਨਜੀਤ ਸਿੰਘ, ਇਹ ਬਸਤੀ ਨੰਬਰ 2 ਬੀੜ ਤਲਾਬ ਦਾ ਰਹਿਣ ਵਾਲਾ ਹੈ। ਇਹ ਬੇਸਿਕਲੀ ਗ੍ਰੈਜੂਏਸ਼ਨ ਦੀ ਪੜ੍ਹਾਈ ਕਰ ਰਿਹਾ ਤੇ ਇਹ ਕੱਲ ਜਿਹੜਾ ਸੀਗਾ, ਇਹ ਮੋਟਰਸਾਈਕਲ ਦੇ ਉੱਤੇ ਜਦੋਂ ਆਇਆ ਤਾਂ ਇਹਨੂੰ ਨਾਕੇ ਦੇ ਉੱਤੇ ਇੰਟਰਸੈਪਟ ਕਰਨ ਤੇ ਰੋਕਣ ਤੇ ਇਹਦੇ ਕੋਲੋਂ ਅੱਧਾ ਕਿਲੋ ਹੈਰੋਇਨ ਬਰਾਮਦ ਹੋਈ। ਪਹਿਲਾਂ ਜਿਹੜਾ ਇਹਦਾ ਕ੍ਰਿਮੀਨਲ ਰਿਕਾਰਡ ਚੈੱਕ ਕਰਨ ਤੇ ਬੜੀ ਸਰਪ੍ਰਾਈਜ਼ਿੰਗ ਗੱਲ ਸਾਹਮਣੇ ਆਈ ਕਿ ਪਹਿਲਾਂ ਵੀ ਇਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਸੀਗਾ, ਇਹ ਜਮਾਂ ਫਰੈਸ਼ ਸੀਗਾ। ਤੇ ਇਹ ਜਿਹੜੀ ਹੈਗੀ ਅੱਧਾ ਕਿਲੋ ਹੈਰੋਇਨ ਕੁਛ ਹੀ ਦਿਨ ਪਹਿਲਾਂ ਜਿਹੜੀ ਹੈਗੀ ਪਾਕਿਸਤਾਨ ਦੇ ਰਾਹੀਂ ਆਈ ਸੀਗੀ ਫਾਜ਼ਿਲਕਾ ਦੇ ਵਿੱਚ ਕਿਸੇ ਬੰਦੇ ਕੋਲ, ਉੱਥੋਂ ਇਹ ਲੈ ਕੇ ਆਇਆ ਸੀਗਾ, ਜਿਸ ਸੰਬੰਧ ਦੇ ਵਿੱਚ ਜਿਹੜੀ ਫਰਦਰ ਅਸੀਂ ਜਿਹੜੀ ਇਨਵੈਸਟੀਗੇਸ਼ਨ ਅਸੀਂ ਅੱਗੇ ਕਰ ਰਹੇ ਹਾਂ। ਸੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਆਇਆ ਵੀ ਜਿਹੜੀ ਅੱਧਾ ਕਿਲੋ ਹੈਰੋਇਨ ਹੈਗੀ ਹੈ, ਗੁਰਪ੍ਰੀਤ ਸਿੰਘ ਗੋਰੀ, ਇਹ ਬੰਦਾ ਜਿਹੜਾ ਹੈਗਾ ਬਸਤੀ ਨੰਬਰ 2 ਦਾ ਰਹਿਣ ਵਾਲਾ ਹੈ ਤੇ ਇਹਦੀ ਪੋਜੈਸ਼ਨ ਦੇ ਵਿੱਚੋਂ ਇਹ ਰਿਕਵਰ ਹੋਣ ਤੇ ਅਸੀਂ ਮੁਕੱਦਮਾ ਨੰਬਰ 177 ਅੰਡਰ ਸੈਕਸ਼ਨ 21C NDPS act ਜਿਹੜਾ ਹੈ ਦਰਜ ਰਜਿਸਟਰ ਕੀਤਾ।
ਇਹ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਜੀ, ਚੋਰੀ ਦਾ ਕਿ ਇਹਦਾ ਆਪਦਾ ਹੈ?
ਇਹ ਜਿਹੜਾ ਮੋਟਰਸਾਈਕਲ ਹੈਗਾ, ਇਹਦੇ ਤੇ ਫਿਲਹਾਲ ਜਿਹੜੀ ਹੈਗੀ ਨੰਬਰ ਪਲੇਟ ਨਹੀਂ ਲੱਗੀ ਹੋਈ ਸੀਗੀ, ਬਟ ਇਹਨੇ ਇਨਵੈਸਟੀਗੇਸ਼ਨ ਦੇ ਵਿੱਚ, ਇੰਟਰੋਗੇਸ਼ਨ ਵਿੱਚ ਆਪਣਾ ਦੱਸ ਰਿਹਾ, ਬਟ ਫਿਰ ਵੀ ਅਸੀਂ ਇਹਦੀ ਤਫਤੀਸ਼ ਕਰਾਂਗੇ ਕਿ ਇਹ ਮੋਟਰਸਾਈਕਲ ਜਿਹੜਾ ਹੈਗਾ ਕਿਸ ਚੋਰੀ ਦਾ ਜਾਂ ਕਿੱਥੋਂ ਆਇਆ, ਇਹਦੀ ਪੋਜੈਸ਼ਨ ਦੇ ਵਿੱਚ ਕਿੱਦਾਂ ਹੈਗਾ, ਇਹਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਊਗੀ।
ਦੂਜਾ ਇਹਦੇ 'ਚ ਇਹ ਸੀਗਾ, ਇੱਕ ਮਿੰਟ, ਦੂਜਾ ਭਾਜੀ ਇਹਦੇ 'ਚ ਇਹ ਸੀਗਾ ਵੀ ਇਹਦੇ ਜੇਲ੍ਹ ਦੇ ਵਿੱਚ ਲਿੰਕ ਨੇ, ਤੇ ਪਤਾ ਇਹ ਵੀ ਲੱਗ ਰਿਹਾ ਵੀ ਜੇਲ੍ਹ ਦੇ ਵਿੱਚੋਂ ਨੈਟਵਰਕ ਚਲਾ ਰਿਹਾ ਕੋਈ ਬੰਦਾ, ਆਇਆ ਕੋਈ ਸਾਹਮਣੇ?
ਦੇਖੋ, ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਕਿਹੜੇ ਬੰਦੇ ਕੋਲੋਂ ਲੈ ਕੇ ਆਇਆ ਸੀਗਾ ਤੇ ਕਿਹੜੇ ਬੰਦੇ ਨੂੰ ਅੱਗੇ ਸਪਲਾਈ ਕਰਨੀ ਸੀ, ਉਸ ਬਾਰੇ ਸਾਨੂੰ ਇਹਨੇ ਜਿਹੜੀ ਹੈਗੀ ਮੁੱਢਲੀ ਤਫਤੀਸ਼ ਦੇ ਵਿੱਚ ਦੱਸਿਆ, ਜੋ ਕਿ ਇਸ ਸਮੇਂ ਮੈਂ ਡਿਸਕਲੋਜ਼ ਨਹੀਂ ਕਰ ਸਕਦਾ, ਅਦਰਵਾਈਜ਼ ਜਿਹੜਾ ਅਕਿਊਜ਼ਡ ਹੈਗਾ ਇਸ ਚੀਜ਼ ਦਾ ਫਾਇਦਾ ਲੈਂਦਾ। ਸੋ ਉਹਨਾਂ ਦੋਨਾਂ ਨੂੰ ਅਸੀਂ ਰਾਉਂਡ ਅਪ ਕਰਾਂਗੇ। ਜੇ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਜੇਲ੍ਹ ਵਾਲਾ ਵੀ ਕੋਈ ਐਂਗਲ ਸਾਹਮਣੇ ਆਊਗਾ ਤਾਂ ਉਸ ਮੁਤਾਬਕ ਵੀ ਜਿਹੜੀ ਅਸੀਂ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਕੋਰੀਅਰ ਦਾ ਕੰਮ ਕਰਦਾ ਜਾਂ ਪਰਚੂਨ ਦੇ ਤੌਰ ਤੇ ਵੇਚਦਾ ਹੈ?
ਦੇਖੋ, ਜਿਹੜੇ ਇਹ ਬੰਦਾ ਹੈਗਾ, ਇਹ ਅੱਗੇ ਫਿਲਹਾਲ ਜਿਹੜਾ ਖੁਦ ਅੱਗੇ ਵੇਚਦਾ, ਕਿਉਂਕਿ ਇਹ ਬੰਦਾ ਜਿਵੇਂ ਬੀਏ ਦੀ ਪੜ੍ਹਾਈ ਕਰ ਰਿਹਾ, ਜਿਵੇਂ ਮੈਂ ਦੱਸਿਆ, ਤੇ ਇਹਦੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ।
ਤਾਂ ਇਹਨੂੰ ਇਹ ਸੀਗਾ ਵੀ ਮੇਰੇ ਤੇ ਕਿਸੇ ਨੂੰ ਸ਼ੱਕ ਨਹੀਂ ਹੋਣਾ। ਸੋ ਇਸ ਚੀਜ਼ ਦਾ ਫਾਇਦਾ ਉਠਾਉਂਦੇ ਹੋਏ ਇਹ ਬੰਦਾ ਜਿਹੜਾ ਹੈਗਾ ਇਸ ਚੀਜ਼ ਨੂੰ ਅੱਗੇ ਵੇਚ ਰਿਹਾ ਸੀਗਾ। ਇਹ ਥੋੜ੍ਹੀ ਥੋੜ੍ਹੀ ਵੇਚਦਾ ਸੀਗਾ ਤੇ ਇਸੇ ਪਰਪਸ ਵਾਸਤੇ ਕੱਲ੍ਹ ਬਠਿੰਡਾ ਸ਼ਹਿਰ ਨੂੰ ਆ ਰਿਹਾ ਸੀਗਾ ਬਸਤੀ ਨੰਬਰ 2 ਦੇ ਵਿੱਚੋਂ।
ਹੁਣ ਤੱਕ ਪੁੱਛ ਗਿੱਛ ਕੋਈ ਗੱਲ ਸਾਹਮਣੇ ਵੀ ਕਿੰਨੇ ਕੁ ਗੇੜੇ ਲਾ ਚੁੱਕਿਆ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਫਾਜ਼ਿਲਕਾ ਏਰੀਆ ਚ ਲੈ ਕੇ ਆਏ ਆ?
ਇਹ ਪਹਿਲਾਂ ਵੀ ਜਿਹੜਾ ਹੈਗਾ ਕਾਫੀ ਵਾਰੀ ਇਹਨੇ ਜਿਹੜੀ ਇਸ ਕੁਆਂਟੀਟੀ ਦੇ ਵਿੱਚ ਇਹ ਜਿਹੜੀ ਹੈਗੀ ਆ ਪਹਿਲੀ ਵਾਰੀ ਲੈ ਕੇ ਆਇਆ। ਪਹਿਲਾਂ ਇਹ ਛੋਟੀ ਮਾਤਰਾ ਦੇ ਵਿੱਚ ਵੇਚਦਾ ਸੀਗਾ, ਹੌਲੀ ਹੌਲੀ ਜਿਹੜਾ ਹੈਗਾ ਇਹਦਾ ਜਿਹੜਾ ਕੌਨਫੀਡੈਂਸ।